ਆਓ ਵੇਖੀਏ ਗੀਤਾ ਮੰਦਰ ਦੇ ਜਾਗਰਣ ਦੀਆਂ ਰੌਣਕਾਂ। ਅਸ਼ਟਮੀ ਮੌਕੇ ਇਸ ਵਾਰ ਗੀਤਾ ਮੰਦਰ 'ਚ ਹੋਏ ਜਾਗਰਣ ਦੀਆਂ ਰੌਣਕਾਂ ਵੇਖਣ ਵਾਲੀਆਂ ਸਨ। ਜਾਗਰਣ ਮੌਕੇ ਭਗਤਾਂ ਦਾ ਉਤਸ਼ਾਹ ਵੇਖਣ ਵਾਲਾ ਸੀ। ਇਸ ਵਾਰ ਖਾਸ ਗੱਲ ਇਹ ਸੀ ਕਿ ਦੋ ਭੈਣਾਂ ਦੇ ਜੋਤੀ ਸਰੂਪ ਪਹਿਲੇ ਨਰਾਤੇ ਤੋਂ ਹੀ ਇੱਥੇ ਸੁਸ਼ੋਭਿਤ ਸਨ। ਇਹ ਦੋਵੇਂ ਭੈਣਾਂ ਹਨ ਚਿੰਤਪੁਰਨੀ ਮਾਤਾ ਅਤੇ ਮਾਂ ਜਵਾਲਾ ਦੇਵੀ। ਦੋਵੇਂ ਭੈਣਾਂ ਦੇ ਵਿਰਾਜਿਤ ਹੋਣ ਕਰਕੇ ਪੂਰੇ ਨਵਰਾਤਰੇ ਇੱਥੇ ਰੌਣਕਾਂ ਰਹੀਆਂ। ਇੱਥੋਂ ਤੱਕ ਕਿ ਦਿਨ ਵੇਲੇ ਬਹੁਤ ਸਾਰੇ ਭਗਤ ਤੇ ਭਗਤਨੀਆਂ ਆਪੋ ਆਪਣੇ ਘਰਾਂ ਦੀ ਬਜਾਏ ਮਾਂ ਦੀਆਂ ਜੋਤਾਂ ਮੂਹਰੇ ਹੀ ਹਰ ਰੋਜ਼ ਦੁਰਗਾ ਸਤੁਤੀ ਦੇ ਪਾਠ ਕਰਦੀਆਂ ਰਹੀਆਂ। ਪਰ ਇਹ ਜਾਗਰਣ ਦੀ ਰਾਤ ਹੈ। ਹੈਪੀ ਦੀ ਬੁਲੰਦ ਆਵਾਜ਼ ਰਾਤ ਦੇ ਸਨਾਟੇ ਨੂੰ ਚੀਰਦੀ ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਪੂਰੀ ਰਾਤ ਭਗਤੀ ਰਸ ਬਿਖੇਰਦੀ ਰਹੀ। ਚੱਲ ਰਹੇ ਜਾਗਰਣ ਮੌਕੇ ਨਵਾਂ ਸ਼ਿਵ ਮੰਦਰ ਦੇ ਗੱਦੀ ਨਸ਼ੀਨ ਮਹੰਤ ਡਾਕਟਰ ਪੁਸ਼ਪ ਚੈਤਨਿਆ ਪੀ ਐਚ ਡੀ ਅਤੇ ਉਹਨਾਂ ਦੀ ਸ਼ਰੀਕੇ ਹਯਾਤ ਮਾਤਾ ਜਮਨਾ ਦੇਵੀ ਜੀ ਦੇ ਆਗਮਨ ਨਾਲ ਮਾਹੌਲ ਵਿੱਚ ਆ ਰਹੀ ਮਾਹੌਲ ਵਿੱਚ ਰੂਹਾਨੀਅਤ ਆ ਗਈ। ਇਸ ਵਿੱਚ ਹੋਰ ਵਾਧਾ ਉਦੋਂ ਹੋਇਆ ਜਦੋਂ ਸੰਤ ਗਜਰਾਜਗਿਰੀ ਜੀ ਦੀ ਆਮਦ ਹੋਈ ਤੇ ਉਹਨਾਂ ਨੂੰ ਵਿਸ਼ੇਸ਼ ਆਸਣ ਤੇ ਸੁਸ਼ੋਭਿਤ ਕੀਤਾ ਗਿਆ। ਸੰਤ ਗਜਰਾਜਗਿਰੀ ਜੀ ਇਸ ਮੌਕੇ ਤੇ ਉਹਨਾਂ ਸੰਗਤ ਨੂੰ ਪ੍ਰਵਚਨ ਵੀ ਦਿੱਤੇ ਤੇ ਉਹਨਾਂ ਨੇ ਸਤਸੰਗ ਵੀ ਕੀਤਾ। ਉਸ ਦੀ ਚਰਚਾ ਬਾਅਦ ਵਿੱਚ ਕਰਾਂਗੇ, ਪਹਿਲਾਂ ਜ਼ਿਕਰ ਕਰਦੇ ਹਾਂ ਸਾਡੇ ਸ਼ਹਿਰ ਲੋਹੀਆਂ ਦੇ ਹਰ ਘਰ ਵਿੱਚ ਸਤਿਕਾਰੇ ਜਾਂਦੇ ਮਹੰਤ ਮਾਤਾ ਕਮਲੇਸ਼ ਰਾਣੀ ਜੀ ਦੀ। ਇਹ ਹਨ ਮਹੰਤ ਮਾਤਾ ਕਮਲੇਸ਼ ਰਾਣੀ ਜੀ। ਇਹਨਾਂ ਦੀ ਮਹਾਮਾਈ ਵਿੱਚ ਅਪਾਰ ਸ਼ਰਧਾ ਹੈ। ਕੁਝ ਦਿਨ ਪਹਿਲਾਂ ਇਹ ਖੁਦ ਬਹੁਤ ਵੱਡਾ ਦੂਜਾ ਸਾਲਾਨਾ ਜਾਗਰਣ ਕਰਵਾ ਕੇ ਹਟੇ ਹਨ। ਜਿਵੇਂ ਇਹ ਹਰ ਘਰ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੁੰਦੇ ਹਨ, ਇਸੇ ਤਰ੍ਹਾਂ ਹਰ ਘਰ, ਹਰ ਪਰਿਵਾਰ ਇਹਨਾਂ ਦੇ ਜਾਗਰਣ ਦੀ ਖੁਸ਼ੀ ਵਿੱਚ ਸ਼ਾਮਲ ਹੁੰਦਾ ਹੈ। ਇਹਨਾਂ ਦੇ ਜਾਗਰਣ ਸਮੇਂ ਹੁਣ ਸੰਗਤ ਦੇ ਭਾਰੀ ਉਤਸ਼ਾਹ ਕਰਕੇ ਇਹਨਾਂ ਦਾ ਜਾਗਰਣ ਮਾਤਾ ਦਾ ਮੇਲਾ ਹੀ ਬਣਦਾ ਜਾ ਰਿਹਾ ਹੈ। ਇਹ ਤਸਵੀਰਾਂ ਪਾਰਕਲੈਂਡ ਪੈਲਸ ਵਿੱਚ ਹੋਏ ਮਾਤਾ ਕਮਲੇਸ਼ ਰਾਣੀ ਜੀ ਦੇ ਜਾਗਰਣ ਦੀਆਂ ਹਨ। ਜੇ ਨਹੀਂ ਯਕੀਨ ਤਾਂ ਪਾਰਕਲੈਂਡ ਪੈਲਸ ਵਿੱਚ ਮਾਤਾ ਕਮਲੇਸ਼ ਰਾਣੀ ਜੀ ਵੱਲੋਂ ਲਗਾਏ ਗਏ ਖਾਣ ਪੀਣ ਦੇ ਸਟਾਲਾਂ ਦੀ ਇੱਕ ਝਲਕ ਦੇਖ ਲਓ। ਵਿਆਹ ਤੋਂ ਵੱਧ ਪ੍ਰਬੰਧ ਹੈ। ਸ਼ਾਇਦ ਕੋਈ ਇੱਦਾਂ ਦਾ ਸਟਾਲ ਹੋਵੇ ਵਿਆਹ ਵਾਂਗੂ ਜੋ ਇੱਥੇ ਨਾ ਲੱਗਾ ਹੋਵੇ। ਇਹਨਾਂ ਦੇ ਜਾਗਰਣ ਵਿੱਚ ਮੁੱਖ ਗਾਇਕ ਜਲੰਧਰ ਵਾਲੇ ਪ੍ਰਵੀਨ ਲੱਕੀ ਸਨ। ਚਲੋ ਹੁਣ ਮੁੜ ਮੁੜਦੇ ਹਾਂ ਗੀਤਾ ਮੰਦਰ ਵਾਲੇ ਅਸ਼ਟਮੀ ਦੇ ਜਾਗਰਣ ਵਿੱਚ। ਇੱਕ ਵਾਰ ਫਿਰ ਮਾਤਾ ਮਹੰਤ ਕਮਲੇਸ਼ ਰਾਣੀ ਦੀ ਖੁਸ਼ੀ ਦਾ ਜਲੌ ਵੇਖੋ, ਉਸ ਦੇ ਖੁਸ਼ੀ ਦੇ ਨਾਚ ਦੇਖੋ, ਹੈਪੀ ਉੱਪਰ ਹੋ ਰਹੀ ਉਹਨਾਂ ਦੀ ਨੋਟਾਂ ਦੀ ਵਰਖਾ ਵੇਖੋ। ਇਹ ਹੈ ਪੱਤਰਕਾਰ ਰੀਨਾ ਸ਼ਰਮਾ। ਅੱਜ ਕੱਲ੍ਹ ਇਹਨਾਂ ਦੀ ਸਿਹਤ ਬਹੁਤੀ ਠੀਕ ਨਹੀਂ ਰਹਿੰਦੀ, ਪਰ ਇਸ ਦ੍ਰਿਸ਼ ਨੂੰ ਦੇਖਦਿਆਂ ਕੀ ਕੋਈ ਮੰਨ ਸਕਦਾ ਹੈ ਕਿ ਇਹਨਾਂ ਨੂੰ ਕੋਈ ਸਰੀਰਕ ਦਿੱਕਤ ਜਾਂ ਤਕਲੀਫ ਹੈ? ਮਹਾਮਾਈ ਦੀਆਂ ਜੋਤਾਂ ਸਾਹਮਣੇ ਹਨ, ਹੈਪੀ ਦੀਆਂ ਭੇਟਾਂ ਦੀ ਗੂੰਜ ਫਿਜ਼ਾ ਵਿੱਚ ਹੈ, ਪੱਬ ਆਪਣੇ ਆਪ ਉੱਠ ਰਹੇ ਹਨ। ਇਸ ਨੂੰ ਕਹਿੰਦੇ ਹਨ, ਜੇ ਉਸ ਦੀ ਕਿਰਪਾ ਹੋਵੇ ਤਾਂ ਪੰਗੂ ਗਿਰੀ ਲੰਘੇ, ਅੰਧੇ ਕੋ ਸਭ ਕੁਝ ਦਰਸਾਈ। ਯਾਨੀ ਲੰਗੜਾ ਪਹਾੜ ਤੇ ਚੜ੍ਹ ਸਕਦਾ ਹੈ ਤੇ ਅੰਨਾ ਸਭ ਕੁਝ ਦੇਖ ਸਕਦਾ ਹੈ ਜੇ ਉਸ ਦੀ ਕਿਰਪਾ ਹੋਵੇ। ਸਵਾਮੀ ਪੁਸ਼ਪ ਚੈਤਨਿਆ ਜੀ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ।
ਪਰ ਹੁਣ ਗੱਲ ਕਰਦੇ ਹਾਂ ਸਵਾਮੀ ਗਜਰਾਜ ਗਿਰੀ ਜੀ ਦੀ। ਇਹ ਤਾਜ਼ਾ ਸੰਨਿਆਸੀ ਬਣੇ ਹਨ। ਇਹਨਾਂ ਨੇ ਇਸ ਵਾਰ ਕੁੰਭ ਸਮੇਂ ਹੀ ਸੰਨਿਆਸ ਧਾਰਨ ਕੀਤਾ ਹੈ। ਇਸ ਤੋਂ ਪਹਿਲਾਂ ਇਹ ਕਰੀਬ ਤੀਹ ਸਾਲ ਤੋਂ ਆਪਣੇ ਪਰਿਵਾਰ ਨਾਲ ਅਮਰੀਕਾ ਵਿੱਚ ਰਹਿ ਰਹੇ ਸਨ। ਪਰਿਵਾਰ ਅਜੇ ਵੀ ਉੱਥੇ ਹੀ ਹੈ। ਇਹਨਾਂ ਅੰਦਰ ਵਿਰਕਤੀ ਭਾਵ ਆ ਗਿਆ ਤੇ ਇਹ ਪਰਿਵਾਰ ਨੂੰ ਛੱਡ ਕੇ ਕੁਝ ਮਹੀਨੇ ਪਹਿਲਾਂ ਭਾਰਤ ਆ ਗਏ। ਇੱਥੇ ਪੰਜਾਬ ਦੇ ਸ਼ਹਿਰ ਗੁਰਾਇਆਂ ਵਿੱਚ ਇਹ ਆਪਣਾ ਆਸ਼ਰਮ ਬਣਾ ਰਹੇ ਆ। ਪੜ੍ਹੇ ਲਿਖੇ ਸੰਤ ਹਨ, ਵਿਚਾਰਸ਼ੀਲ ਹਨ, ਦਲੀਲ ਨਾਲ ਗੱਲ ਕਰਦੇ ਹਨ, ਖੁਦ ਗ੍ਰਸਥੀ ਰਹੇ ਹਨ, ਇਸ ਲਈ ਗ੍ਰਸਥੀ ਲੋਕਾਂ ਦੇ ਬਾਕਮਾਲ ਮਾਰਗਦਰਸ਼ਕ ਹਨ। ਇੱਥੇ ਇਹ ਟਿਕੀ ਰਾਤ ਵਿੱਚ ਲੋਕਾਂ ਨੂੰ ਭਜਨ ਅਤੇ ਸਿਮਰਨ ਵਿਚਲਾ ਵਖਰੇਵਾਂ ਸਮਝਾ ਰਹੇ ਹਨ, ਕਲਯੁਗ ਤੇ ਸਤਲੁਗ ਸਤਯੁਗ ਵਿਚਲਾ ਫਰਕ ਸਮਝਾ ਰਹੇ ਹਨ, ਹੋਰ ਵੀ ਬਹੁਤ ਕੁਝ। ਵੀਡੀਓ ਲੰਬੀ ਹੋਣ ਦੇ ਡਰੋਂ ਗੱਲ ਬੰਦ ਕਰਨ ਲੱਗਾ ਵਾਂ। ਕਦੀ ਸਮਾਂ ਮਿਲਿਆ ਤਾਂ ਇਹਨਾਂ ਨਾਲ ਲੰਬੀ ਗੱਲ ਕਰਾਂਗੇ। ਵਾਪਸੀ ਸਮੇਂ ਪ੍ਰਮੋਦ ਗੁਪਤਾ ਦੀ ਟੀਮ ਸਭ ਨੂੰ ਰੋਕ ਟੋਕ ਕੇ ਪੁੱਛਦੀ ਸੀ, ਰੋਕ ਰੋਕ ਕੇ ਪੁੱਛਦੀ ਸੀ ਕਿ ਲੰਗਰ ਦਾ ਫੁਲਕਾ ਛਕਿਆ ਕਿ ਨਹੀਂ। ਜੇ ਨਹੀਂ ਤਾਂ ਛਕ ਕੇ ਜਾਓ, ਭਾਵੇਂ ਇੱਕ ਫੁਲਕਾ ਹੀ ਖਾਓ, ਇੱਦਾਂ ਨਾ ਜਾਓ। ਸੱਚੀ ਮੁੱਚੀ ਗੀਤਾ ਭਵਨ ਜਾਂ ਖਾਸ ਕਰਕੇ ਗੀਤਾ ਮੰਦਰ ਵਿੱਚ ਨਵੀਂ ਰੂਹ ਫੂਕਣ ਲਈ ਪ੍ਰਮੋਦ ਗੁਪਤਾ ਅਤੇ ਉਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।